ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹੋਏ। ਤਾਂ ਇੱਕ ਬਹੁਤ ਹੀ ਇੰਪੋਰਟੈਂਟ ਜਿਹੜੀ ਹੈ ਉਹ ਤੁਹਾਡੇ ਨਾਲ ਅਪਡੇਟ ਵੀ ਸਾਂਝੀ ਕਰਨ ਲੱਗੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ 12 ਤਰੀਕ ਹੈ ਤੇ 12 ਤਰੀਕ ਨੂੰ 12 ਵਜੇ ਜਿਹੜਾ ਆ ਉਹ ਇੱਕ ਮੀਟਿੰਗ ਬੈਠਣੀ ਸੀ, ਜਿਹੜੀ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਜੰਗ ਚੱਲਦੀ ਪਈ ਹੈ, ਉਹ ਜੰਗਬੰਦੀ ਦੇ ਉੱਤੇ, ਸੀਜ਼ ਫਾਇਰ ਦੇ ਉੱਤੇ ਜਿਹੜੀ ਹੈ ਉਹ ਫਾਈਨਲ ਗੱਲਬਾਤ ਜਿਹੜੀ ਉਹ ਅੱਜ ਦੀ ਤਰੀਕ ਦੇ ਵਿੱਚ ਹੋਣੀ ਸੀ ਤੇ ਉਸੇ ਤਰੀਕ, ਉਹ ਜਿਹੜੀ ਤਰੀਕ ਹੈ ਉਹ ਅੱਜ ਚੱਲਦੀ ਪਈ ਹੈ। 12 ਤਰੀਕ ਨੂੰ 12 ਵਜੇ ਜਿਹੜਾ ਆ ਇਹ ਸਾਰੇ ਦਾ ਸਾਰਾ ਕੰਮ ਹੋਣਾ ਸੀ ਤੇ ਹੁੰਦਾ ਪਿਆ ਆ। ਜਦ ਕਿ ਤੁਸੀਂ ਜਾਣਦੇ ਹੀ ਹੋ ਕਿ ਇਹ ਜਿਹੜੇ ਪ੍ਰੋਗਰਾਮਿੰਗ ਹੈ, ਇਹ ਸਾਰੀ ਦੀ ਸਾਰੀ ਪ੍ਰੋਗਰਾਮਿੰਗ ਜਿਹੜੀ ਹੈ ਉਹ ਜੰਗ ਦੇ ਹਾਲਾਤਾਂ ਨੂੰ ਦੇਖਦੇ ਹੋਏ ਕੀਤੀ ਗਈ ਤੇ ਜੰਗ ਦੇ ਹਾਲਾਤ ਜਿਹੜੇ ਆ ਇਸ ਦੌਰਾਨ ਬਹੁਤ ਜ਼ਿਆਦਾ ਤਣਾਅ ਵੱਧਦਾ ਗਿਆ ਤੇ ਪੂਰੀ ਤਰੀਕੇ ਦੇ ਨਾਲ ਐਂ ਲੱਗਦਾ ਸੀ ਕਿ ਜਿਵੇਂ ਜੰਗ ਲੱਗਣ ਹੀ ਵਾਲੀ ਹੈ। ਬਹੁਤ ਜ਼ਿਆਦੀਆਂ ਮਿਜ਼ਾਈਲਾਂ ਤੇ ਬਹੁਤ ਸਾਰੇ ਡਰੋਨ ਜਿਹੜੇ ਆ ਪਾਕਿਸਤਾਨ ਵੱਲੋਂ ਭਾਰਤ ਦੇ ਉੱਤੇ ਦਾਗੇ ਗਏ, ਜਿਨ੍ਹਾਂ ਨੂੰ ਪੂਰੀ ਤਰ੍ਹਾਂ ਜਿਹੜਾ ਆ ਉਹ ਨਸ਼ਟ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਪੂਰੀ ਤਰ੍ਹਾਂ ਜਿਹੜਾ ਆ ਉਹ ਭਾਰਤ ਦੀ ਸੈਨਾ ਨੇ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ ਤੇ ਕਿਤੇ ਵੀ ਕੋਈ ਵੀ ਜਿਹੜਾ ਆ ਵੱਡਾ ਨੁਕਸਾਨ ਨਹੀਂ ਹੋਣ ਦਿੱਤਾ ਗਿਆ। ਭਾਰਤ ਦੀ ਫੌਜ ਨੇ ਆਪਣੇ ਵੱਲੋਂ ਪੂਰੀ ਤਿਆਰੀ ਕਰਕੇ ਰੱਖੀ, ਜਿਹਦੇ 'ਚ ਸਾਨੂੰ ਆਪਣੀ ਭਾਰਤੀ ਫੌਜ ਤੇ ਆਪਣੀ ਗ੍ਰਹਿ ਮੰਤਰਾਲੇ ਦੇ ਉੱਤੇ ਪੂਰੇ ਦਾ ਪੂਰਾ ਵਿਸ਼ਵਾਸ ਸੀ ਤੇ ਪੂਰੇ ਵਿਸ਼ਵਾਸ ਦੇ ਨਾਲ ਹੀ ਜਿਹੜਾ ਆ ਉਹ ਵਿਸ਼ਵਾਸ ਵੀ ਜਿਹੜਾ ਉਹਨਾਂ ਨੇ ਜਿੱਤਿਆ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ। ਦੂਸਰੇ ਪਾਸੇ ਦੋਸਤੋ, ਇਸ ਚੀਜ਼ ਦੇ ਵਿੱਚ ਜਿਹੜਾ ਆ ਤਣਾਅ ਵੱਧਦਾ ਜਾ ਰਿਹਾ ਸੀ, ਜਿਹਦੇ ਕਾਰਨ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਆ ਉਹ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਤੇ ਸਰਹੱਦੀ ਏਰੀਏ ਦੇ ਵਿੱਚ ਜਿਹੜਾ ਆ ਲੋਕਾਂ ਦੇ ਵਿੱਚ ਥੋੜਾ ਥੋੜਾ ਜਿਹੜਾ ਆ ਉਹ ਡਰ ਦਾ ਮਾਹੌਲ ਵੀ ਬਣਨਾ ਸ਼ੁਰੂ ਹੋ ਗਿਆ। ਬਹੁਤ ਸਾਰੇ ਲੋਕਾਂ ਦਾ ਜਿਹੜਾ ਆ ਛੋਟਾ ਮੋਟਾ ਨੁਕਸਾਨ ਵੀ ਹੋਇਆ ਦੌੜ ਭੱਜ ਨੂੰ ਲੈ ਕੇ।
ਇਸੇ ਦੇ ਚਲਦੇ ਜਿਹੜਾ ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਆ ਉਹ ਬਲੈਕ ਆਊਟ ਕੀਤਾ ਹੋਇਆ ਸੀ ਤੇ ਬਲੈਕ ਆਊਟ ਦੇ ਨਾਲ ਨਾਲ ਜਿਹੜਾ ਆ ਉਹ ਐਮਰਜੈਂਸੀ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਆ ਸ਼ਹਿਰ ਨੂੰ ਵੀ ਬੰਦ ਕਰਵਾਉਣਾ ਸ਼ੁਰੂ ਕਰ ਦਿੱਤਾ ਸੀ। ਹਾਲਾਂਕਿ ਸ਼ਹਿਰ ਨੂੰ ਪੂਰਨ ਤੌਰ ਤੇ ਬੰਦ ਨਹੀਂ ਕੀਤਾ ਗਿਆ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਆ ਉਹ ਜਿੱਥੇ ਕਿ ਰਾਤ ਦੇ 10 ਵਜੇ ਤੱਕ ਦੁਕਾਨਾਂ ਖੁੱਲ੍ਹੀਆਂ ਰਹਿੰਦੀਆਂ ਨੇ, ਉੱਥੇ ਹੀ ਜਿਹੜਾ ਆ 7 ਤੋਂ 8 ਵਜੇ ਜਿਹੜਾ ਆ ਬਾਜ਼ਾਰਾਂ ਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ ਤੇ 9 ਵਜੇ ਤੋਂ ਜਿਹੜਾ ਆ ਪ੍ਰੋਪਰ ਬਲੈਕ ਆਊਟ ਕਰਨਾ ਸ਼ੁਰੂ ਕਰ ਦਿੱਤਾ ਸੀ। ਹਾਲਾਂਕਿ ਜਿਹੜਾ ਆ ਸਮਾਂ ਜਿਹੜਾ ਆ ਉਹ ਕਾਫੀ ਜ਼ਿਆਦਾ ਗੁੰਝਲਦਾਰ ਹੁੰਦਾ ਜਾ ਰਿਹਾ ਸੀ ਤੇ ਨਾਲ ਦੀ ਨਾਲ ਜਿਹੜਾ ਆ ਉਹ ਖਤਰਾ ਵੀ ਵੱਧਦਾ ਨਜ਼ਰ ਆ ਰਿਹਾ ਸੀ। ਪਰ ਅਚਾਨਕ ਜਿਹੜਾ ਆ ਉਹ ਟਰੰਪ ਹੋਣਾਂ ਵੱਲੋਂ ਇੱਕ ਫੈਸਲਾ ਜਿਹੜਾ ਆ ਉਹ ਆਪਣੇ ਟਵੀਟ ਦੇ ਉੱਤੇ ਦਿੱਤਾ ਜਾਂਦਾ ਕਿ ਭਾਰਤ ਪਾਕਿਸਤਾਨ ਜਿਹੜਾ ਆ ਉਹ ਸੀਜ਼ ਫਾਇਰ ਦੇ ਲਈ ਸਮਝੌਤੇ ਦੇ ਵਿੱਚ ਆ ਗਿਆ, ਸਮਝੌਤਾ ਕਰ ਲਿਆ ਹੈ, ਜਿਨ੍ਹਾਂ ਦੋਨਾਂ ਦੇਸ਼ਾਂ ਵੱਲੋਂ ਜਿਹੜਾ ਸਮਝੌਤਾ ਕੀਤਾ ਗਿਆ ਆ ਸੀਜ਼ ਫਾਇਰ ਨੂੰ ਲੈ ਕੇ। ਤੇ ਇਸੇ ਦੇ ਦੌਰਾਨ ਜਿਹੜਾ ਆ ਜੰਗਬੰਦੀ ਜਿਹੜੀ ਹੈ ਹੋ ਗਈ। ਉਹ ਜੰਗਬੰਦੀ ਤਾਂ ਹੋ ਗਈ, ਪਰ ਥੋੜ੍ਹੀ ਦੇਰ ਬਾਅਦ ਹੀ ਜਦੋਂ ਜੰਗਬੰਦੀ ਦੀਆਂ ਖਬਰਾਂ ਸ਼ੁਰੂ ਹੋ ਗਈਆਂ ਤੇ ਬਹੁਤ ਸਾਰੇ ਥਾਵਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਬਲੈਕ ਆਊਟ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਥੋੜ੍ਹੀ ਦੇਰ ਬਾਅਦ ਹੀ ਜਿਹੜਾ ਆ ਉਹ ਸੀਜ਼ ਫਾਇਰ ਦੀ ਉਲੰਘਣਾ ਕਰਦੇ ਹੋਏ ਭਾਰਤ ਦੇ ਵਿੱਚ ਜਿਹੜਾ ਆ ਉਹ ਬਹੁਤ ਸਾਰੇ ਜਿਹੜਾ ਆ ਪਾਕਿਸਤਾਨੀ ਡਰੋਨ ਦੇਖੇ ਗਏ। ਉੱਥੇ ਹੀ ਕਿਹਾ ਜਾਂਦਾ ਸੀ ਕਿ ਇਹ ਕਿਤੇ ਨਾ ਕਿਤੇ ਜਿਹੜਾ ਹੈ ਸੀਜ਼ ਫਾਇਰ ਦੀ ਉਲੰਘਣਾ ਕੀਤੀ ਜਾ ਰਹੀ ਹੈ ਤੇ ਹਾਲੇ ਵੀ ਜਿਹੜਾ ਆ ਉਹ ਸੀਜ਼ ਫਾਇਰ ਤੇ ਕਿਹਾ ਜਾ ਰਿਹਾ ਆ, ਪਰ ਕਿਤੇ ਨਾ ਕਿਤੇ ਜਿਹੜਾ ਹਿੰਦੁਸਤਾਨ ਦਾ ਆਵਾਮ ਆ ਉਹ ਮੀਡੀਆ ਰਿਪੋਰਟਾਂ ਤੇ ਇਧਰੋਂ ਉਧਰ ਦੀਆਂ ਰਿਪੋਰਟਾਂ 'ਚ ਇਹੀ ਆ ਰਿਹਾ ਕਿ ਪਾਕਿਸਤਾਨ ਦੀ ਸਰਕਾਰ ਦੇ ਉੱਤੇ ਜਰਾ ਵੀ ਯਕੀਨ ਨਹੀਂ ਕਰਨਾ। ਇਸ ਕਰਕੇ ਜਿਹੜਾ ਆ ਉਹ ਇਹ ਹਦਾਇਤਾਂ ਜਾਰੀ ਨੇ ਕਿ ਰਾਤ ਨੂੰ ਸਮੇਂ ਸਿਰ ਜਿਹੜਾ ਆ ਉਹ ਪੂਰਨ ਤੌਰ ਤੇ ਜਿਹੜਾ ਬਲੈਕ ਆਊਟ ਰੱਖਿਆ ਜਾਵੇ। ਹੋ ਸਕਦਾ ਕਿ 8 ਵਜੇ ਤੋਂ ਲੈ ਕੇ ਜਿਹੜਾ ਆ ਉਹ ਰਾਤ ਸਵੇਰੇ 5 ਵਜੇ ਤੱਕ ਪੂਰਨ ਬਲੈਕ ਆਊਟ ਰੱਖਿਆ ਜਾਵੇ, ਜਦ ਤੱਕ ਕਿ ਪੂਰੀ ਤਰ੍ਹਾਂ ਜਿਹੜਾ ਆ ਉਹ ਸਹੀ ਤਰੀਕੇ ਦੇ ਨਾਲ ਸੀਜ਼ ਫਾਇਰ ਨਹੀਂ ਹੋ ਜਾਂਦਾ, ਜੰਗਬੰਦੀ ਨਹੀਂ ਹੋ ਜਾਂਦੀ, ਤਦ ਤੱਕ ਜਿਹੜਾ ਆ ਉਹ ਆਪਣੇ ਆਪ ਦੀਆਂ ਲਾਈਟਾਂ, ਆਪਣੇ ਆਲੇ ਦੁਆਲੇ ਦੀਆਂ ਲਾਈਟਾਂ ਨੂੰ ਜਿਹੜਾ ਆ ਜਗਾਇਆ ਨਾ ਜਾਵੇ। ਪਰ ਦੂਸਰੇ ਪਾਸੇ ਜੇ ਚਲੇ ਜਾਈਏ ਤੇ ਹੁਣ ਜਿਹੜਾ ਆ ਪੰਜਾਬ ਦੇ ਬਾਜ਼ਾਰਾਂ ਦੇ ਵਿੱਚ ਜਿਹੜਾ ਆ ਉਹ ਕਿਤੇ ਨਾ ਕਿਤੇ ਜਿਹੜੀ ਹੈ ਰੌਣਕ ਪਰਤਦੀ ਹੋਈ ਦਿਖਾਈ ਦੇ ਰਹੀ ਹੈ। ਬਾਜ਼ਾਰਾਂ ਦੇ ਵਿੱਚ ਦੁਕਾਨਾਂ ਖੁੱਲ੍ਹੀਆਂ ਪਈਆਂ ਨੇ, ਰੇਹੜੀਆਂ ਫੜੀਆਂ ਵੀ ਲੱਗੀਆਂ ਪਈਆਂ ਨੇ ਤੇ ਆਵਾਜਾਈ ਵੀ ਜਿਹੜੀ ਹੈ ਬੜੇ ਆਰਾਮ ਦੇ ਨਾਲ ਚੱਲਣੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਜਿਹੜੀਆਂ ਨੇ ਨਾਲ ਦੀ ਨਾਲ ਤੁਸੀਂ ਦੇਖਦੇ ਪਏ ਹੋ ਕਿ ਆਵਾਜਾਈ, ਦੁਕਾਨਾਂ ਤੇ ਬਾਜ਼ਾਰ ਜਿਹੜੇ ਨੇ ਖੁੱਲ੍ਹੇ ਪਏ ਨੇ ਤੇ ਜਨਜੀਵਨ ਜਿਹੜਾ ਉਹ ਸਾਮਾਨਿਆ ਰੂਪ ਦੇ ਵਿੱਚ ਚੱਲਦਾ ਪਿਆ ਆ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਜਿਹੜਾ ਅੱਜ 12 ਤਰੀਕ ਦੀ ਵੀ ਜਿਹੜੀ ਹੈ ਉਹ ਸਕੂਲਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਸੀ। ਹਾਲੇ ਕਿ ਸਕੂਲ ਖੁੱਲ੍ਹਣੇ, ਕਾਲਜ ਖੁੱਲ੍ਹਣੇ, ਇਹਨਾਂ ਦੇ ਉੱਤੇ ਅਜੇ ਕਿਸੇ ਤਰ੍ਹਾਂ ਦਾ ਕੋਈ ਅਪਡੇਟ ਨਹੀਂ ਆਇਆ। ਅੱਜ ਦੀ ਮੀਟਿੰਗ ਤੋਂ ਬਾਅਦ, ਜੋ ਕਿ ਅੱਜ ਫਾਈਨਲ ਮੀਟਿੰਗ ਦੱਸੀ ਜਾ ਰਹੀ ਸੀ, ਮੀਟਿੰਗ ਤੋਂ ਬਾਅਦ ਪਤਾ ਲੱਗੇਗਾ ਸਕੂਲ ਕਦੋਂ ਲੱਗਣਗੇ ਤੇ ਕਿੱਦਾਂ ਲੱਗਣਗੇ।
ਸੀਜ਼ ਫਾਇਰ ਤੋਂ ਬਾਅਦ ਜਿਹੜਾ ਆ ਉਹ ਸਹੀ ਤਰੀਕੇ ਦੇ ਨਾਲ ਜਿਹੜਾ ਆ ਉਹ ਕੰਮਕਾਰ ਜਿਹੜੇ ਕੀਤੇ ਜਾਣਗੇ। ਬਹੁਤ ਸਾਰੇ ਜਿਹੜੇ ਆ ਉਹ ਬਾਜ਼ਾਰ ਜਿਵੇਂ ਕਿ ਸ਼ਾਮ ਨੂੰ ਜਲਦ ਬੰਦ ਹੋ ਜਾਂਦੇ ਸੀ, ਉਹ ਵੀ ਰੈਗੂਲਰ ਹੋਣਗੇ, ਪਰ ਉਹਨਾਂ ਦੇ ਉੱਤੇ ਅਜੇ ਕਿਸੇ ਤਰ੍ਹਾਂ ਦਾ ਕੋਈ ਅਪਡੇਟ ਨਹੀਂ ਹੈ। ਨਵੇਂ ਅਪਡੇਟ ਦੇ ਲਈ ਜਿਹੜਾ ਆ ਚੈਨਲ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ 'ਚ।